ਅਸੀਂ ਹਾਂ ਅਸੀਂ ਲਾਲਚ ਦੇ ਵੱਸ ਹੋ ਕੇ ਸੱਚੀ ਆਪਣੇ ਗੁਰੂ ਨੂੰ ਵੀ ਛੱਡ ਦਿੰਦੇ ਹਾਂ ਵੀ ਛੱਡ ਪਰਾਂ, ਹੋਰ ਦਰ ਚੱਲ। ਬਹੁਤੇ ਮੇਰੇ ਵਰਗੇ ਪਤਾ ਕੀ ਕਹਿਣਗੇ, ਸਾਡਾ ਸਤਿਕਾਰ ਨਹੀਂ ਹੁੰਦਾ ਜੀ, ਸਾਨੂੰ ਕੋਈ ਪੁੱਛਦਾ ਨਹੀਂ ਹੈ। ਨਹੀਂ ਪੁੱਛਦਾ ਕੋਈ ਨਾ ਪੁੱਛਣ, ਲੇਕਿਨ ਗੁਰਬਾਣੀ ਪੜ੍ਹਨੀ ਨਾ ਛੱਡੋ, ਗੁਰੂ ਦਾ ਲੜ ਨਾ ਛੱਡੋ। ਲੋਕੀ ਬੋਲ ਕਬੋਲ ਬੋਲਦੇ ਆ, ਬੋਲੀ ਜਾਣ ਦੇ, ਕੋਈ ਬਾਤ ਨਹੀਂ, ਲੋਕਾਂ ਦਾ ਕੰਮ ਹੈ। ਲੋਕਾਂ ਨੇ ਤੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਤੇ ਅਸੀਂ ਕਿਹੜੇ ਬਾਗ ਦੀ ਮੂਲੀ ਆ। ਕੋਈ ਆਖੈ ਭੂਤਨਾ, ਕੋਈ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਮੇਰੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਇਹਨਾਂ ਲੋਕਾਂ ਨੇ, ਤੈਨੂੰ ਕਿਵੇਂ ਬਖਸ਼ ਦੇਣਗੇ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਬਖਸ਼ਿਆ ਇਹਨਾਂ ਲੋਕਾਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਨਹੀਂ ਕੀ ਕੁਛ ਕਹਿੰਦੇ ਰਹੇ। ਮੈਂ ਗੱਲ ਕਰਦਾ ਸੀ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਬਣੇਗਾ ਬਣਿਆ, ਉਹ ਬਣਦਾ ਕਿਸੇ ਦਾ ਵੀ ਨਹੀਂ ਹੈ। ਜਿਹੜਾ ਕਿਰਪਾਨ ਪਾ ਕੇ, ਗਾਤਰਾ ਪਾ ਕੇ, ਖੰਡੇ ਬਾਟੇ ਦੀ ਪੌਲ ਲੈ ਕੇ ਥਾਂ ਥਾਂ ਝੁਕਦਾ ਫਿਰਦਾ ਵੀ ਇੱਥੋਂ ਵੀ ਮੇਰੀ ਸੁੱਖ ਪੂਰੀ ਹੋ ਜਾਏ, ਇੱਥੋਂ ਵੀ ਮੇਰੀ ਮੰਨਤ ਪੂਰੀ ਹੋ ਜਾਏ, ਇੱਥੋਂ ਵੀ ਮੈਨੂੰ ਕੁਝ ਮਿਲ ਜੇ, ਮੇਰਾ ਆ ਪੀਰ ਹੈ, ਮੇਰਾ ਆ ਬਾਬਾ ਹੈ, ਮੇਰਾ ਆ ਫਕੀਰ ਹੈ, ਇੱਦਾਂ ਦੀਆਂ ਬਾਤਾਂ ਕਰਦਾ ਫਿਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸਦੇ ਤੇ ਹੋਣਗੇ, ਵਾਹ ਸਦਕੇ ਜਾਵਾਂ ਤਾਂ ਇੱਥੋਂ ਮੈਂ, ਤੂੰ ਤੇ ਇਹ ਆਹੀ ਗੱਲ ਮੈਨੂੰ ਵੀ ਕਹਿੰਦਾ ਸੀ ਵੀ ਤੈਥੋਂ ਬਿਨਾਂ ਮੇਰਾ ਕੋਈ ਨਹੀਂ ਹੈ, ਤੂੰ ਤੇ ਮੈਨੂੰ ਵੀ ਕਹਿੰਦਾ ਸੀਗਾ। ਦੇਖ ਮੈਂ ਤੇਰੇ ਲਈ ਕਿੰਨਾ ਕੁਝ ਕੀਤਾ, ਕਿੰਨੇ ਦੁੱਖ ਸਹਾਰੇ, ਲੋੜ ਪਈ ਤੇਰੇ ਲਈ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ, ਲੋੜ ਪਈ ਮੈਂ ਤੇਰੇ ਵਾਸਤੇ ਆਪਣਾ ਬਾਪੂ ਵੀ ਤੋਰ ਦਿੱਤਾ ਵੀ ਚੱਲ ਬਾਪੂ ਕੋਈ ਬਾਤ ਨਹੀਂ, ਸ਼ਹੀਦ ਹੋ। ਆਪਣੇ ਪੁੱਤਰਾਂ ਦੀਆਂ ਲਾਸ਼ਾਂ ਉੱਪਰ ਦੀ ਵੀ ਲੰਘ ਕੇ ਮੈਂ ਆਇਆ, ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੀ ਵੀ ਪਰਵਾਹ ਨਹੀਂ ਕੀਤੀ।